ਹਾਂਜੀ, PUNJABI GYAN channel ਵਿੱਚ ਸਾਰੇ ਬੱਚਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ ਪੇਪਰ ਪੰਜਾਬੀ ਏ ਵੰਨਗੀ ਇਕਾਂਗੀ ਭਾਗ ਨੂੰ ਹੱਲ ਕਰਾਂਗੇ। ਇਕਾਂਗੀ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਨੇ ਜਿਹੜੇ, ਉਹਨਾਂ ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਹੋਰ ਵੀਡੀਓ ਦੇਖਣ ਲਈ ਆਪਣੀ ਜਮਾਤ ਨਾਲ ਸੰਬੰਧਿਤ, ਆਪਣੇ ਪੇਪਰ ਨਾਲ ਸੰਬੰਧਿਤ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਅੱਗੇ ਦੇ ਵਿੱਚੋਂ ਇਕਾਂਗੀ ਭਾਗ, ਪਹਿਲੀ ਇਕਾਂਗੀ ਬੰਬ ਕੇਸ, ਪ੍ਰਸ਼ਨ ਨੰਬਰ 61। ਬੰਬ ਕੇਸ ਇਕਾਂਗੀ ਕਿਸ ਇਕਾਂਗੀਕਾਰ ਦੀ ਰਚਨਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਬਲਵੰਤ ਗਾਰਗੀ। 62, ਬੰਬ ਕੇਸ ਇਕਾਂਗੀ ਦੇ ਮੁੱਖ ਪਾਤਰ ਦਾ ਨਾਂ ਦੱਸੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਵਜ਼ੀਰਾ। ਹਾਂਜੀ, ਅਗਲਾ ਪ੍ਰਸ਼ਨ 64, ਵਜ਼ੀਰੇ ਖਿਲਾਫ ਥਾਣੇਦਾਰ ਦੇ ਕੰਨ ਡੈਸ਼ ਨੇ ਭਰੇ ਸਨ। ਇਹਦਾ ਉੱਤਰ ਆਊਗਾ ਜੀ ਆੜਾ, ਸਿਪਾਹੀ ਨੇ। 65, ਬੰਬ ਕੇਸ ਇਕਾਂਗੀ ਵਿੱਚ ਵੀਰਾਂ ਵਾਲੀ ਦੇ ਕਿੰਨੇ ਪੁੱਤਰ ਹਨ? ਹਾਂਜੀ, ਇਹਦਾ ਉੱਤਰ ਆਊਗਾ ਈੜੀ, 3। 66, ਵਜ਼ੀਰਾ ਕਿਹੜੇ ਬੰਬ ਬਣਾਉਂਦਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਆੜਾ, ਟਾਂਗੇ ਦੇ ਬੰਬ। ਅੱਗੇ 67 ਜੀ, ਚੋਰ ਨਾਲੋਂ ਚੋਰ ਦੀ ਮਾਂ ਚਤੁਰ ਹੁੰਦੀ ਏ, ਕੁਝ ਨਹੀਂ ਦੱਸਣਾ ਇਸ। ਪਹਿਲਾ ਪ੍ਰਸ਼ਨ ਹੈ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ, ਇਹਦਾ ਉੱਤਰ ਆਊਗਾ ਆੜਾ, ਸਿਪਾਹੀ ਨੇ ਥਾਣੇਦਾਰ ਨੂੰ। ਹੁਣ 67 ਦਾ ਦੂਜਾ ਪ੍ਰਸ਼ਨ ਹੈ, ਇਹ ਸ਼ਬਦ ਕਿਸ ਇਕਾਂਗੀ ਵਿੱਚੋਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਬੰਬ ਕੇਸ। ਫਿਰ ਤੀਜਾ ਪ੍ਰਸ਼ਨ ਹੈ 67 ਦਾ, ਉਪਰੋਕਤ ਵਾਰਤਾਲਾਪ ਵਿੱਚ ਕਿਹੜਾ ਪੂਰਨ ਵਿਸਰਾਮ ਚਿੰਨ੍ਹ ਵਰਤਿਆ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, ਡੰਡੀ ਅਤੇ ਪੁੱਠੇ ਕਾਮੇ। ਉਸ ਤੋਂ ਬਾਅਦ ਅਗਲੀ ਇਕਾਂਗੀ ਹੈ ਨਾਇਕ। 68, ਲੋੜ ਹੈ, ਲੋੜ ਹੈ ਉਹਨਾਂ ਨਾਇਕਾਂ ਦੀ ਜੋ ਸਮੇਂ ਦੀਆਂ ਚੁਣੌਤੀਆਂ ਨੂੰ ਕਬੂਲ ਕਰਨ, ਜੋ ਸੁਪਨਿਆਂ ਵਿੱਚ ਸਮਾਂ ਜ਼ਾਇਆ ਨਾ ਕਰਨ, ਸਗੋਂ ਅਸਲੀਅਤ ਨੂੰ ਖੁੱਲ੍ਹੀਆਂ ਅੱਖਾਂ ਨਾਲ ਦੇਖਣ। ਵਾਰਤਾਲਾਪ ਵਿੱਚ ਕਿਹੜੀਆਂ ਚੁਣੌਤੀਆਂ ਨੂੰ ਕਬੂਲ ਕਰਨ ਦੀ ਗੱਲ ਕੀਤੀ ਗਈ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਸਮੇਂ ਦੀਆਂ। 69, ਪਿਤਾ ਅਤੇ ਪੁੱਤਰ ਵਿਚਕਾਰ ਈਰਖਾ, ਨਫ਼ਰਤ ਅਤੇ ਗੁੱਸਾ ਨਹੀਂ, ਬਲਕਿ ਵਿਚਾਰਾਂ ਦੀ ਤਕਰਾਰ ਸੀ। ਵਾਕ ਵਿੱਚ ਆਏ ਈਰਖਾ, ਨਫ਼ਰਤ ਅਤੇ ਗੁੱਸਾ ਕਿਸ ਪ੍ਰਕਾਰ ਦੇ ਨਾਮ ਸ਼ਬਦ ਹਨ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, ਭਾਵਵਾਚਕ ਨਾਮ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 70, ਨਾਇਕ ਇਕਾਂਗੀ ਵਿੱਚ ਇਕਾਂਗੀ ਦਾ ਨਾਇਕ ਕਿਸ ਚੀਜ਼ ਦੀ ਪ੍ਰਾਪਤੀ ਲਈ ਭਟਕ ਰਿਹਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਨੌਕਰੀ ਲਈ।
71, ਨਹੀਂ ਇਹ ਗੱਲ ਨਹੀਂ, ਮੈਂ ਆਪਣੇ ਪੈਰਾਂ 'ਤੇ ਖਲੋਣਾ ਚਾਹੁੰਦਾ ਹਾਂ। ਉਪਰੋਕਤ ਸ਼ਬਦਾਂ ਵਿੱਚ ਬੋਲਣ ਵਾਲੇ ਦਾ ਸੁਭਾਅ ਕਿਹੋ ਜਿਹਾ ਜਾਪਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਸਵੈ ਵਿਸ਼ਵਾਸ ਵਾਲਾ। ਅਗਲਾ ਪ੍ਰਸ਼ਨ 72, ਨਾਇਕ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਵਿੱਚ ਪੇਸ਼ ਹੁੰਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, 3। 73, ਜੱਜ ਪੁੱਤਰ ਨੂੰ ਕਿੰਨੀ ਸਜ਼ਾ ਸੁਣਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, 1 ਸਾਲ, 1 ਸਾਲ ਦੀ ਸਜ਼ਾ। 74, ਸੂਤਰਧਾਰ ਅਨੁਸਾਰ ਕਿਹੜਾ ਝਗੜਾ ਮੁੱਕਦਾ ਨਹੀਂ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਕਚਹਿਰੀ ਦਾ। ਉਸ ਤੋਂ ਬਾਅਦ ਅਗਲੀ ਇਕਾਂਗੀ ਸਮੁੰਦਰੋਂ ਪਾਰ। ਅਗਲਾ ਪ੍ਰਸ਼ਨ 75ਵਾਂ, ਹਾਂਜੀ, ਸੁਖਦੇਵ ਬਾਜਵਾ ਦੇ ਇੰਗਲੈਂਡ ਰਹਿੰਦੇ ਭਰਾ ਦਾ ਕੀ ਨਾਂ ਸੀ? ਇਹਦਾ ਉੱਤਰ ਆਊਗਾ ਜੀ ਆੜਾ, ਹਰਦੇਵ ਬਾਜਵਾ। 76, ਮਰਸੀ ਅਤੇ ਸ਼ਰਨਜੀਤ ਨਾਲ ਧੋਖਾ ਕਿਸ ਨੇ ਕੀਤਾ? ਇਹਦਾ ਉੱਤਰ ਆਊਗਾ ਜੀ ਆੜਾ, ਹਰਦੇਵ ਬਾਜਵਾ ਨੇ। ਉਸ ਤੋਂ ਬਾਅਦ 77, ਕਹਾਣੀਆਂ ਅਤੇ ਇਕਾਂਗੀਆਂ ਦਸਵੀਂ ਦੀ ਕਿਹੜੀ ਪਾਠ ਪੁਸਤਕ ਵਿੱਚ ਸ਼ਾਮਲ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਵੰਨਗੀ। 78, ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਆਪਣੇ ਪਿੱਛੇ ਭਾਰਤ ਵਿੱਚ ਰਹਿੰਦੇ ਸਕੇ ਸੰਬੰਧੀਆਂ ਦੀ ਪਰਵਾਹ ਨਹੀਂ ਕਰਦੇ। ਵਰਤੋਂ ਦੇ ਆਧਾਰ ਉੱਤੇ ਇਹ ਵਾਕ ਦੀ ਕਿਹੜੀ ਕਿਸਮ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਨਾਂਹਵਾਚਕ। 79, ਮਰਸੀ ਕਿਹੋ ਜਿਹੀ ਕੁੜੀ ਸੀ? ਇਹਦਾ ਉੱਤਰ ਆਊਗਾ ਜੀ ਊੜਾ, ਮਾਸੂਮ ਤੇ ਸਾਊ। ਅਗਲੀ ਇਕਾਂਗੀ ਜ਼ਫਰਨਾਮਾ। ਅਗਲਾ ਪ੍ਰਸ਼ਨ 80, ਡੈਸ਼ ਔਰੰਗਜ਼ੇਬ ਦਾ ਆਲਾ ਅਹਿਲਕਾਰ ਸੀ। ਇਹਦਾ ਉੱਤਰ ਆਊਗਾ ਜੀ ਈੜੀ, ਅਸਦ ਖਾਨ। 81, ਔਰੰਗਜ਼ੇਬ ਨੂੰ ਜ਼ਫਰਨਾਮਾ ਕਿਸ ਨੇ ਲਿਖਿਆ ਸੀ? ਇਹਦਾ ਉੱਤਰ ਆਊਗਾ ਜੀ ਊੜਾ, ਗੁਰੂ ਗੋਬਿੰਦ ਸਿੰਘ ਜੀ ਨੇ। 82, ਜ਼ੀਨਤ ਉਨ ਨਿਸਾ ਨਾਮ ਵਿੱਚ ਕਿਹੜਾ ਵਿਸਰਾਮ ਚਿੰਨ੍ਹ ਵਰਤਿਆ ਗਿਆ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਜੋੜਨੀ। 83, ਜ਼ਫਰਨਾਮਾ ਕਿਸ ਭਾਸ਼ਾ ਵਿੱਚ ਲਿਖਿਆ ਗਿਆ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਨਹੀਂ ਸੌਰੀ, ਇਹਦਾ ਉੱਤਰ ਆਊਗਾ ਜੀ ਊੜਾ, ਫਾਰਸੀ ਵਿੱਚ। ਅੱਗੇ 84, ਸਿੱਖ, ਮਰਾਠੇ, ਰਾਜਪੂਤ, ਸੰਤ, ਸਾਧੂ, ਸ਼ੀਆ, ਸੂਫੀ, ਕੁੱਲ ਹਿੰਦੂ ਜਾਤੀ ਤੇਰੀ ਹਕੂਮਤ ਤੋਂ ਦੁਖੀ ਹੈ। ਇਸ ਵਾਕ ਵਿੱਚ ਕਿਸ ਦੀ ਹਕੂਮਤ ਤੋਂ ਦੁਖੀ ਹੋਣ ਦੀ ਗੱਲ ਕੀਤੀ ਗਈ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਔਰੰਗਜ਼ੇਬ ਦੀ।
85, ਅਸ਼ੋਕ ਅਤੇ ਅਕਬਰ ਨੇ ਆਪਣੇ ਰਾਜ ਦੀਆਂ ਨੀਹਾਂ ਨੂੰ ਕਿਵੇਂ ਪੱਕਿਆਂ ਕੀਤਾ? ਇਹਦਾ ਉੱਤਰ ਆਊਗਾ ਜੀ ਆੜਾ, ਲੋਕਾਂ ਦੇ ਦਿਲਾਂ ਨੂੰ ਜਿੱਤ ਕੇ। 86, ਜ਼ਫਰਨਾਮਾ ਇਕਾਂਗੀ ਪੜ੍ਹਨ ਤੋਂ ਬਾਅਦ ਸਾਨੂੰ ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਇੱਕ ਰਾਜਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹਾਂਜੀ, ਇਹਦਾ ਉੱਤਰ ਆਊਗਾ ਊੜਾ, ਨਿਆਂ ਪਸੰਦ ਅਤੇ ਦਿਲਾਂ ਨੂੰ ਜਿੱਤਣ ਵਾਲਾ। ਉਸ ਤੋਂ ਬਾਅਦ 87, ਰਹਿਬਰੀ ਸ਼ਬਦ ਦਾ ਕੀ ਅਰਥ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, ਅਗਵਾਈ ਕਰਨਾ। ਉਸ ਤੋਂ ਬਾਅਦ ਅਗਲੀ ਇਕਾਂਗੀ ਹੈ ਦੂਜਾ ਵਿਆਹ। 88ਵਾਂ ਪ੍ਰਸ਼ਨ, ਸੰਤ ਸਿੰਘ ਸੇਖੋਂ ਦਾ ਇਕਾਂਗੀ ਦੂਜਾ ਵਿਆਹ ਕਿਸ ਦਾ ਪ੍ਰਭਾਵਸ਼ਾਲੀ ਚਿੱਤਰ ਪੇਸ਼ ਕਰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, ਭਾਰਤੀ ਸੱਭਿਆਚਾਰ ਦਾ। ਉਸ ਤੋਂ ਬਾਅਦ 89, ਕਿਸੇ ਰਾਜ ਵਿੱਚ ਸਿੱਖਿਆ, ਸੰਚਾਰ, ਸਾਹਿਤ ਰਚਨਾ ਕਰਨ ਲਈ ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਸਾਹਿਤਕ ਭਾਸ਼ਾ ਦਾ। ਅਗਲਾ ਪ੍ਰਸ਼ਨ 90, ਜਦੋਂ ਬਾਪੂ ਜੀ ਸਿਪਾਹੀ ਭਰਤੀ ਹੋਏ ਤਾਂ ਉਹਨਾਂ ਦਾ ਵਿਆਹ ਹੋਇਆ ਸੀ। ਸਰਦਾਰ ਬਣਨ ਵੇਲੇ ਤੱਕ ਇੱਕ ਮੁੰਡਾ ਤੇ ਇੱਕ ਕੁੜੀ, ਮੈਂ ਤੇ ਭੈਣ ਜੀ ਹੀ ਪੈਦਾ ਹੋਏ ਤੇ ਬਾਪੂ ਜੀ ਨੇ ਸ਼ਾਇਦ ਫੌਜੀ ਨੁਕਤੇ ਤੋਂ ਇੰਨੀ ਕੁ ਸੰਤਾਨ ਨੂੰ ਕਾਫੀ ਨਾ ਸਮਝਿਆ ਤੇ ਦੂਜਾ ਵਿਆਹ ਕਰਵਾ ਲਿਆ। ਇਹਦਾ ਪਹਿਲਾ ਪ੍ਰਸ਼ਨ ਹੈ 90 ਦਾ, ਸਰਦਾਰ ਬਣਨ ਵੇਲੇ ਤੱਕ ਬਾਪੂ ਜੀ ਦੇ ਕਿੰਨੇ ਬੱਚੇ ਸਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ 2। ਅੱਗੇ 90 ਦਾ ਦੂਜਾ ਪ੍ਰਸ਼ਨ, ਬਾਪੂ ਜੀ ਨੇ ਕਿਸ ਨੁਕਤੇ ਦੇ ਮੱਦੇਨਜ਼ਰ ਦੂਜਾ ਵਿਆਹ ਕਰਵਾਇਆ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਫੌਜੀ ਨੁਕਤੇ ਤੋਂ। ਤੀਜਾ ਪ੍ਰਸ਼ਨ, ਬਾਪੂ ਜੀ ਦਾ ਵਿਆਹ ਕਦੋਂ ਹੋਇਆ? ਹਾਂਜੀ, ਇਹਦਾ ਉੱਤਰ ਆਊਗਾ ਆੜਾ, ਸਿਪਾਹੀ ਭਰਤੀ ਹੋਣ ਤੇ। 91, ਨਿਹਾਲ ਕੌਰ ਮਨਜੀਤ ਦੀ ਕੀ ਲੱਗਦੀ ਸੀ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਸੱਸ। 92, ਨਿਹਾਲ ਕੌਰ ਦੂਜੇ ਵਿਆਹ ਦਾ ਡਰਾਵਾ ਕਿਸ ਨੂੰ ਦਿੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਮਨਜੀਤ ਨੂੰ। ਹਾਂਜੀ, ਅੱਗੇ 93, ਸੁਖਦੇਵ ਕੌਰ ਦੇ ਕਿੰਨੇ ਬੱਚੇ ਸਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਦੋ ਧੀਆਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।